ਬੀਤੇ ਦਿਨੀਂ ਨੰਗਲ ਵਿਖੇ ਵਿਸ਼ਵ ਹਿੰਦੂ ਪਰਿਸ਼ਦ ਦੇ ਨੇਤਾ ਵਿਕਾਸ ਬੱਗਾ ਦੇ ਹੋਏ ਕਤਲ ਮਾਮਲੇ ਦੇ ਵਿੱਚ ਅੱਜ ਗੁਰਦਾਸਪੁਰ ਸ਼ਹਿਰ ਵਿੱਚ ਜ਼ਿਲ੍ਹੇ ਭਰ ਦੇ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਮਿਲ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਦੌਰਾਨ ਹਿੰਦੂ ਨੇਤਾਵਾਂ ਨੇ ਕਿਹਾ ਕਿ ਪੰਜਾਬ ਵਿੱਚ ਬਾਰ-ਬਾਰ ਹਿੰਦੂ ਨੇਤਾਵਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਲਗਾਤਾਰ ਸੂਬੇ ਦੇ ਮਾਹੌਲ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਡਿਪਟੀ ਕਮਿਸ਼ਨਰ ਨੂੰ ਦਿੱਤੇ ਗਏ ਮੰਗ ਪੱਤਰ ਵਿੱਚ ਹਿੰਦੂ ਸੰਗਠਨਾਂ ਨੇ ਇਹ ਮੰਗ ਕੀਤੀ ਕਿ ਇਸ ਕਤਲਕਾਂਡ ਦੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਏ। ਵੱਖ-ਵੱਖ ਆਗੂਆਂ ਨੇ ਕਿਹਾ ਕਿ ਜੇਕਰ ਅਗਲੇ 2 ਦਿਨਾਂ ਵਿੱਚ ਇਸ ਕਤਲ ਦੇ ਮਾਮਲੇ ਵਿੱਚ ਲੋੜੀਂਦੇ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਨਾ ਕੀਤਾ ਤਾਂ ਨੰਗਲ ਵਿਖੇ ਪੱਕਾ ਮੋਰਚਾ ਵੀ ਲਗਾਇਆ ਜਾਵੇਗਾ। ਅੱਜ ਦੇ ਇਸ ਰੋਸ ਮਾਰਚ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹੇ ਭਰ ਤੋਂ ਵੱਖ-ਵੱਖ ਹਿੰਦੂ ਸੰਗਠਨਾਂ ਦੇ ਆਗੂ ਪਹੁੰਚੇ ਹੋਏ ਸਨ ਔਰ ਸ਼ਾਂਤਮਈ ਢੰਗ ਦੇ ਨਾਲ ਗੁਰਦਾਸਪੁਰ ਸ਼ਹਿਰ ਦੇ ਵਿੱਚ ਅੱਜ ਦਾ ਇਹ ਰੋਸ ਪ੍ਰਦਰਸ਼ਨ ਕੱਢਿਆ ਗਿਆ।
ਮੈਂ ਰਜਿੰਦਰ ਬਿੱਟਾ। ਅੱਜ ਜਿਹੜਾ ਗੁਰਦਾਸਪੁਰ ਦੇ ਅੰਦਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਤਰ੍ਹਾਂ ਵੀ ਕੱਲ ਨੰਗਲ ਦੇ ਵਿਖੇ ਇੱਕ ਸਾਡੇ ਹਿੰਦੂ ਨੌਜਵਾਨ ਨੇਤਾ ਦਾ ਦਿਨ ਦਿਹਾੜੇ ਕਤਲ ਕੀਤਾ ਗਿਆ, ਵਿਕਾਸ ਬੱਗਾ ਜੀ ਦਾ, ਅੱਜ ਉਹਦੇ ਰੋਸ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਇਸੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਹੜੀ ਇਹ ਸੁੱਤੀ ਪਈ ਸਰਕਾਰ, ਜਿੱਥੇ ਪੰਜਾਬ ਦੇ ਅੰਦਰ ਨਿਤ ਕਤਲ ਹੋ ਰਹੇ ਨੇ, ਡਾਕੇ ਵੱਜ ਰਹੇ ਨੇ, ਜੰਗਲ ਰਾਜ ਪੰਜਾਬ ਦੇ ਅੰਦਰ ਚੱਲ ਰਿਹਾ। ਪੰਜਾਬ ਦੇ ਅੰਦਰ ਕਾਨੂੰਨ ਵਾਲੀ ਕੋਈ ਸਥਿਤੀ ਨਹੀਂ ਹੈ, ਕਾਨੂੰਨ ਵਾਲੀ ਕੋਈ ਜਗ੍ਹਾ ਨਹੀਂ ਪੰਜਾਬ ਦੇ ਅੰਦਰ। ਸਾਰਾ ਪ੍ਰਸ਼ਾਸਨ ਪੰਜਾਬ ਦਾ ਸੁੱਤਾ ਪਿਆ। ਪੰਜਾਬ ਦੇ ਅੰਦਰ ਗੈਂਗਸਟਰ ਦਾ ਰਾਜ ਚੱਲ ਰਿਹਾ। ਅੱਜ ਨਿਤ ਪੰਜਾਬ ਦੇ ਅੰਦਰ ਹਿੰਦੂਆਂ ਦੀ ਹੱਤਿਆ ਕੀਤੀ ਜਾ ਰਹੀ ਆ, ਕਿਉਂਕਿ ਅੱਜ ਪੂਰੇ ਦੇਸ਼ ਦੇ ਅੰਦਰ ਸਨਾਤਨ ਨੂੰ ਜਗਾਉਣ ਦਾ ਕੰਮ ਦੇਸ਼ ਦੇ ਅੰਦਰ ਹੋ ਰਿਹਾ ਔਰ ਕਈ ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਸਨਾਤਨ ਨੂੰ ਜਾਗਦੇ ਹੋਏ ਦੇਖਣਾ ਪਸੰਦ ਨਹੀਂ ਕਰ ਰਹੇ, ਇਸ ਕਰਕੇ ਸਾਡੇ ਹਿੰਦੂ ਨੇਤਾਵਾਂ ਦਾ ਕਤਲ ਕੀਤਾ ਜਾ ਰਿਹਾ, ਉਹਨਾਂ ਤੇ ਗੋਲੀ ਚਲਾਈ ਜਾ ਰਹੀ ਹੈ, ਗੈਂਗਸਟਰ ਵਾਰ ਕੀਤੇ ਜਾ ਰਹੇ ਨੇ। ਅੱਜ ਉਹਦੇ ਪ੍ਰਤੀ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਡੀਸੀ ਸਾਹਿਬ ਨੂੰ ਮੈਮੋਰੰਡਮ ਵੀ ਦੇਣਾ ਕਿ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਵਾ, ਜਿਹੜੇ ਕਾਤਲ ਕੱਲ ਉਹ ਕਤਲ ਕਰਕੇ ਭੱਜੇ ਸੀ, ਉਹਨਾਂ ਨੂੰ ਫੜ ਕੇ ਫਾਂਸੀ ਸਜ਼ਾ ਦਿੱਤੀ ਜਾਵੇ ਤੇ ਜਿਹੜਾ ਪਰਿਵਾਰ ਸਾਡਾ, ਜਿਹੜਾ ਸਾਡਾ ਬੱਗਾ ਜੀ ਸ਼ਹੀਦ ਹੋਏ ਨੇ, ਉਹਨਾਂ ਪੂਰੇ ਸਨਮਾਨ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਆਰਥਿਕ ਮਦਦ ਕੀਤੀ ਜਾਵੇ ਔਰ ਉਹਨਾਂ ਦੇ ਪਰਿਵਾਰ ਦੇ ਨੂੰ ਕੋਈ ਸਰਕਾਰੀ ਸਹਾਇਤਾ ਦੇ ਕੇ ਕੋਈ ਨੌਕਰੀ ਵੀ ਦਿੱਤੀ ਜਾਏ। ਇਹ ਸਾਡੀ ਮੰਗ ਆ। ਅਸੀਂ ਜ਼ੋਰਦਾਰ ਨਿਖੇਧੀ ਵੀ ਕਰਦੇ ਹਾਂ ਪੰਜਾਬ ਸਰਕਾਰ ਦੀ, ਸੁੱਤੀ ਪਈ ਸਰਕਾਰ ਦੀ, ਵੀ ਜਿਹੜੇ ਰਾਜ ਦੇ ਅੰਦਰ, ਪੰਜਾਬ ਦੇ ਅੰਦਰ ਨਿਤ ਕਤਲ ਹੋ ਰਹੇ ਨੇ, ਡਾਕੇ ਵੱਜ ਰਹੇ ਨੇ, ਗੈਂਗਸਟਰ ਰਾਜ ਚੱਲ ਰਿਹਾ, ਦੀ ਨਿਖੇਧੀ ਕਰ ਰਹੇ ਹਾਂ। ਇਸੇ ਢੰਗ ਦੇ ਨਾਲ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਜੈ ਸ਼ੰਕਰ ਜੀ ਕੀ ਜੈ ਭੋਲੇਨਾਥ।
ਜਿਸ ਤਰ੍ਹਾਂ ਕਿ ਲੰਬੇ ਸਮੇਂ ਤੋਂ, ਇਹ ਤੇ ਇੱਕ ਘਟਨਾ ਹੁਣ ਹੋਈ ਹੈ ਨਾ, ਇਹ ਲਗਭਗ ਪਿਛਲੇ 10 ਸਾਲ ਤੋਂ ਕੰਟੀਨਿਊਸਲੀ ਜਿਹੜੀ ਹਿੰਦੂਆਂ ਦੇ ਉੱਪਰ ਕੁਠਾਰਾਘਾਤ ਹੁੰਦਾ ਪਿਆ ਹੈ। ਬੜੀਆਂ ਹੱਤਿਆਵਾਂ ਹੋਈਆਂ, ਚਾਹੇ ਸੁਧੀਰ ਸੂਰੀ ਜੀ ਦੀ ਹੱਤਿਆ ਹੋਵੇ, ਚਾਹੇ ਮੇਰੇ ਤੇ ਗੋਲੀ ਚੱਲੀ ਹੋਵੇ, ਚਾਹੇ ਅੱਜ ਸਾਡੇ ਵਿਕਾਸ ਬੱਗਾ ਜੀ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਲੇਕਿਨ ਇਹ ਪੰਜਾਬ ਦੇ ਵਿੱਚ ਜਿਹੜਾ ਹਿੰਦੂਆਂ ਨੂੰ ਜਿਹੜਾ ਦਬਾਇਆ ਜਾ ਰਿਹਾ ਨਾ, ਇਹ ਉਹਦਾ ਇੱਕ ਮੇਨ ਕਾਰਨ ਹੈ ਕਿ ਹਿੰਦੂ ਇੱਥੇ ਦੁਬਾਰਾ ਬੋਲਣ ਨਾ। ਜਿਸ ਤਰ੍ਹਾਂ ਮੁਗਲਾਂ ਦੇ ਟਾਈਮ ਦੇ ਉੱਪਰ ਹਿੰਦੂਆਂ ਦੇ ਉੱਪਰ ਕੁਠਾਰਾਘਾਤ ਕੀਤਾ ਗਿਆ ਸੀਗਾ, ਸੇਮ ਉਦਾਂ ਹੀ ਐਸਾ ਦਬਾਉਣ ਵਾਸਤੇ ਸਭ ਕੁਝ ਕੀਤਾ ਜਾ ਰਿਹਾ ਹੈ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜੀਆਂ ਸਾਡੀਆਂ ਹਿੰਦੂ ਜਥੇਬੰਦੀਆਂ ਹੈ, ਉਹ ਕਿਸੇ ਪਾਸੇ ਨੂੰ ਡਰਨ ਵਾਲੀਆਂ ਨਹੀਂ ਹੈ। ਉਹਨਾਂ ਨੇ ਆਪਣਾ ਕੰਮ ਕਰਦੇ ਰਹਿਣਾ ਹੈ। ਤੁਸੀਂ ਜਿੰਨਾ ਮਰਜ਼ੀ ਡਰਾ ਲਓ, ਜਿੰਨੇ ਮਰਜ਼ੀ ਲੋਕਾਂ ਨੂੰ ਮਾਰ ਦਿਓ। ਸਾਨੂੰ ਇੰਨਾ ਪਤਾ ਹੈ ਕਿ ਜਦੋਂ ਮੈਂ ਪਿਛਲੀ ਡਿਟੇਲ ਦੇਖੀ ਸੀਗੀ, ਅੱਤਵਾਦ ਦੇ ਜ਼ਮਾਨੇ ਦੇ ਵਿੱਚ ਘੱਟੋ ਘੱਟ 143 ਬੰਦੇ ਜਿਹੜੇ ਆ, ਸ਼ਿਵ ਸੈਨਿਕ ਔਰ ਜਿਹੜੇ ਬਾਕੀ ਜਿਹੜੇ ਸੰਗਠਨ ਸੀਗੇ, ਉਹਨਾਂ ਦੇ ਲੋਕ ਸ਼ਹੀਦ ਹੋਏ ਸੀਗੇ, ਤਾਂ ਅੱਤਵਾਦ ਖਤਮ ਨਹੀਂ ਹੋਇਆ, ਤਾਂ ਲੋਕਾਂ ਨੇ ਆਪਣਾ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਸੀ, ਉਹਨੂੰ ਅੱਗੇ ਚਲਾਇਆ ਨਹੀਂ। ਅੱਜ ਵੀ ਉਹੀ ਚੱਲ ਰਿਹਾ ਹੈ। ਬੇਸ਼ੱਕ ਇਹ ਜਿੰਨੇ ਮਰਜ਼ੀ ਲੋਕਾਂ ਨੂੰ ਮਾਰ ਲੈਣ, ਪਰ ਇਹਦਾ ਇੱਕ ਡਰਾਬੈਕ ਜ਼ਰੂਰ ਹੈਗਾ ਕਿ ਸਾਡੇ ਹਿੰਦੂਆਂ ਨੂੰ ਜਿਹੜਾ ਡਰਾਉਣ ਦੇ ਵਿੱਚ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਵਿੱਚ ਜਿਹੜੇ ਖਾਲਿਸਤਾਨੀ ਸੰਗਠਨ ਕਹਿ ਸਕਦੇ ਆ, ਜਿਹਾਦੀ ਸੰਗਠਨ ਕਹਿ ਸਕਦੇ ਆ, ਜਿਹੜੇ ਵਿਦੇਸ਼ਾਂ 'ਚ ਬੈਠੇ ਹੋਏ ਲੋਕ ਨੇ, ਉਹ ਵੀ ਇਹਦੇ, ਇਹ ਸਿਰਫ ਇੱਕ ਕਹਿਣ ਦਾ ਮਤਲਬ ਕਿ ਦਬਾਉਣ ਵਾਸਤੇ ਨਾ ਬੜਾ ਕੁਝ ਕੀਤਾ ਜਾ ਰਿਹਾ। ਪਰ ਮੈਂ ਤੁਹਾਡੇ ਮਾਧਿਅਮ ਦੇ ਇੰਨੀ ਜ਼ਰੂਰ ਕਹਿਣਾ ਚਾਹਾਂਗਾ ਕਿ ਵਿਕਾਸ ਬੱਗਾ ਜੀ ਦਾ ਜਿਹੜਾ ਹੁਣ ਖੂਨ ਜਿਹੜਾ ਹੋਇਆ ਹੈ, ਇਹ ਮਾਫ ਕਰਨ ਲਾਇਕ ਨਹੀਂ ਹੈ। ਇਹਦੀ ਜਿਹੜੀ ਹੈ ਪੂਰੀ ਤਫਤੀਸ਼ ਹੋਣੀ ਚਾਹੀਦੀ ਹੈ, ਕਿਉਂਕਿ ਚੁਣਾਵਾਂ ਦੇ ਲਾਗੇ ਆ ਕੇ ਇਹ ਜਿਹੜਾ ਹੱਤਿਆ ਹੋਈ ਹੈ, ਇਹਨੂੰ ਹੋਰ ਵੀ ਗੰਭੀਰ ਤੌਰ ਤੇ ਦੇਖਿਆ ਜਾਣਾ ਚਾਹੀਦਾ ਹੈ। ਅੱਜ ਅਸੀਂ ਡੀਸੀ ਸਾਹਿਬ ਕੋਲ ਜਾ ਰਹੇ ਹਾਂ, ਸ਼ੁਰੂਆਤ ਕਰਾਂਗੇ ਅੱਜ ਉਹਨਾਂ ਨੂੰ ਮੰਗ ਪੱਤਰ ਦੇ ਕੇ। ਅਗਰ 2-4 ਦਿਨ ਦੇ ਵਿੱਚ ਇਹਦੀ ਕੋਈ ਸਾਨੂੰ ਦਿਖਦਾ ਨਹੀਂ, ਕਾਰਵਾਈ ਨਹੀਂ ਦਿਖਦੀ, ਤੇ ਅਸੀਂ ਨੰਗਲ ਜਾ ਰਹੇ ਹਾਂ ਸਾਰੇ ਜਣੇ, ਸਾਡੇ ਪਠਾਨਕੋਟ ਤੋਂ ਵੀ, ਸਾਡੇ ਅੰਮ੍ਰਿਤਸਰ ਤੋਂ ਵੀ, ਲੁਧਿਆਣਾ, ਜਲੰਧਰ ਤੋਂ ਸਭ ਲੋਕ ਇਕੱਠੇ ਹੋ ਕੇ ਅਸੀਂ ਨੰਗਲ ਜਾ ਰਹੇ ਹਾਂ, ਉੱਥੇ ਜਾ ਕੇ ਪ੍ਰਦਰਸ਼ਨ ਕਰਾਂਗੇ।
ਸੋਨੀ ਸਾਹਿਬ, ਇੱਕ ਪਾਸੇ ਇਹ ਹੋ ਰਿਹਾ, ਸਰਕਾਰਾਂ ਫੇਲ ਨਹੀਂ ਹੋ ਰਹੀਆਂ, ਸੁਪਰਸਟਾਰ ਦੇ ਘਰ ਦੇ ਬਾਹਰ ਵੀ ਜਾ ਕੇ ਗੋਲੀਆਂ ਚਲਾਈਆਂ ਜਾ ਰਹੀਆਂ, ਜੇਲ੍ਹਾਂ ਵਿੱਚ ਬਹਿ ਕੇ ਜ਼ਿੰਮੇਵਾਰੀਆਂ ਲਈ ਜਾ ਰਹੀਆਂ।
ਬਿਲਕੁਲ, ਬਿਲਕੁਲ, ਇਹ ਅੱਤਵਾਦ ਦਾ ਜਿਹੜਾ ਦੌਰ ਹੈ, ਇਹ ਦੁਬਾਰਾ ਉਧਰ ਲਿਆਉਣ ਦੀ ਕੋਸ਼ਿਸ਼ ਬੇਸ਼ੱਕ ਕੀਤੀ ਹੈ, ਲੇਕਿਨ ਜੋ ਪਿਛਲੇ ਦਿਨਾਂ ਅੰਮ੍ਰਿਤਪਾਲ ਨੂੰ ਜਿਸ ਤਰ੍ਹਾਂ ਠੱਪਿਆ ਹੈ, ਮੈਂ ਕਹਾਂਗਾ ਕਿ ਕੇਂਦਰ ਸਰਕਾਰ ਉਸ ਤਰ੍ਹਾਂ ਹੀ ਇਹ ਸਾਰੇ ਪਾਸੇ ਨੂੰ ਦੇਖੇ, ਹਰ ਸਟੇਟ ਦੇ ਵਿੱਚ ਦੇਖੇ। ਬੰਬੇ ਦੇ ਵਿੱਚ ਹੱਤਿਆ ਹੋ ਰਹੀ ਹੈ, ਬੰਬੇ ਦੇ ਵਿੱਚ ਸਲਮਾਨ ਖਾਨ ਵਰਗੇ ਤੇ ਅਟੈਕ ਹੋ ਰਿਹਾ। ਜੇ ਪੰਜਾਬ ਦੀ ਲੈ ਕੇ ਗੱਲ ਚੱਲੀਏ ਤੇ ਇੱਥੇ ਵੀ ਇਹ ਬੜਾ ਕੁਝ ਇਹੋ ਜਿਹਾ ਹੋ ਰਿਹਾ। ਤਾਂ ਸੋ ਕੇਂਦਰ ਸਰਕਾਰ ਨੂੰ ਆਪਣੀ ਭੂਮਿਕਾ ਨਿਭਾਉਣੀ ਪਵੇਗੀ। ਮੈਂ ਕਹਿ ਸਕਦਾ ਕਿ ਇੱਕ ਸਰਕਾਰ ਜੇ ਆਪਾਂ ਛੱਡ ਦਈਏ ਕਿ ਸਿਰਫ ਪੰਜਾਬ ਸਰਕਾਰ ਨੂੰ ਨਿਖੇਧੀ ਜਾਣਾ, ਇਹ ਤੇ ਪੂਰੇ ਇਲਾਕੇ ਦੇ ਵਿੱਚ ਹੋ ਰਿਹਾ, ਪੂਰੇ ਦੇਸ਼ ਵਿੱਚ ਹੋ ਰਿਹਾ। ਤਾਂ ਸੋ ਮਿਲ ਜੁਲ ਕੇ ਆਪਾਂ ਇਸ ਚੀਜ਼ ਨੂੰ ਥੋੜਾ ਜਿਹਾ ਕਰੀਏ ਔਰ ਸੰਗਠਨ ਵੀ ਜਿਹੜੇ ਆਪਣੀ ਜ਼ਿੰਮੇਵਾਰੀ ਸਮਝਣ ਔਰ ਲੋਕਾਂ ਤੱਕ ਆਪਣੀ ਗੱਲ ਆਵਾਜ਼ ਪਹੁੰਚਾਉਣ ਵਾਸਤੇ ਕੋਈ ਡਰ ਤੋਂ, ਬਿਨਾਂ ਡਰ ਤੋਂ ਆਪਣੀ ਗੱਲ ਜ਼ਰੂਰ ਪਹੁੰਚਾਉਣ।
ਪੰਜਾਬ ਦੇ ਅਮਨ ਪਸੰਦ ਸ਼ਹਿਰੀਆਂ ਵਾਸਤੇ ਇੱਕ ਬੜੀ ਮੰਦਭਾਗੀ ਖਬਰ ਆਈ ਹੈ। ਆਪਸੀ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਪੰਜਾਬ ਤੇ ਦੇਸ਼ ਦੀ ਏਕਤਾ ਅਖੰਡਤਾ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ।
ਦਿਨ ਦਹਾੜੇ ਹੱਤਿਆਵਾਂ ਪੰਜਾਬ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਰਹਿ ਗਈਆਂ ਔਰ ਇਹ ਖਰਾਬ ਸਮਾਂ ਜਿਹੜਾ ਸੀਗਾ 84 ਵਾਲਾ, ਉਹਦੇ ਦੌਰ ਦੀ ਵਾਪਸੀ ਵੱਲ ਨੂੰ ਇਸ਼ਾਰਾ ਕਰ ਰਹੀਆਂ ਨੇ। ਹਰ ਕਤਲ ਦੇ ਪਿੱਛੇ ਤਿੰਨ ਕਾਰਨ ਹੁੰਦੇ ਆ, ਜ਼ਰ, ਜੋਰੂ ਤੇ ਜ਼ਮੀਨ। ਲੇਕਿਨ ਇਹਨਾਂ ਕਤਲਾਂ ਦੇ ਪਿੱਛੇ ਨਾ ਜ਼ਰ ਹੈ, ਨਾ ਜੋਰੂ ਹੈ, ਨਾ ਜ਼ਮੀਨ ਹੈ, ਇਹ ਟਾਰਗੇਟ ਕਿਲਿੰਗਸ ਹੈਗੀਆਂ। ਔਰ ਟਾਰਗੇਟ ਕਿਲਿੰਗ ਕਰਕੇ, ਉਹ ਵੀ ਵਿਸਾਖੀ ਦੇ ਪਵਿੱਤਰ ਦਿਹਾੜੇ, ਜਦੋਂ ਮਹਾਰਾਜ ਨੇ ਆਪਣੇ ਪੂਰੇ ਸਮਾਜ ਨੂੰ ਨਵਾਂ ਜੀਵਨ ਦਿੱਤਾ ਹੋਏ, ਉਸ ਪਵਿੱਤਰ ਦਿਨ ਦੇ ਉੱਤੇ ਇੰਨੀ ਘਿਨਾਉਣੀ ਘਟਨਾ ਜਿਨ੍ਹਾਂ ਲੋਕਾਂ ਨੇ ਕੀਤੀ ਹੈ, ਇਹ ਅਤਿ ਨਿੰਦਾਯੋਗ ਹੈ। ਔਰ ਇਹ ਸਾਰੇ ਸਮਾਜ ਨੂੰ ਵੀ ਵੇਖਣਾ ਪਏਗਾ ਵੀ ਕਦੋਂ ਜਾਗਣਾ। ਅਜੇ ਸੁੱਤੇ ਰਹਿਣਾ, ਨੀਂਦ ਪੂਰੀ ਹੋਈ ਆ ਕੁੰਭਕਰਨ ਦੀ, ਜਾਂ ਅਜੇ ਹੋਰ ਜਾਗਦੇ ਰਹਿਣਾ? ਅਗਰ ਹੋਰ ਜਾਗੋਗੇ ਤੇ ਵਿਵਸਥਾ ਦੇ ਵਿੱਚ ਪਰਿਵਰਤਨ ਨਹੀਂ ਹੋਏਗਾ। ਸਾਰੇ ਹੀ ਪੰਜਾਬੀਆਂ ਨੂੰ, ਦੇਸ਼ ਦੀ ਏਕਤਾ ਅਖੰਡਤਾ ਨੂੰ ਤੇ ਆਪਸੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਪਿਆਰ ਕਰਨ ਵਾਲੇ ਸਾਰੇ ਆਮੋ ਖਾਸ ਨੂੰ ਮੇਰੀ ਬੇਨਤੀ ਹੈ ਕਿ ਡਟ ਕੇ ਸਹੀ ਗੱਲ ਦੇ ਹੱਕ ਦੇ ਵਿੱਚ ਤੇ ਜ਼ੁਲਮ ਤੇ ਨਾਇਨਸਾਫੀ ਦੇ ਖਿਲਾਫ ਆਵਾਜ਼ ਬੁਲੰਦ ਕਰਨਾ ਸਿੱਖੋ, ਨਹੀਂ ਤੇ ਬਹੁਤ ਦੇਰ ਹੋ ਜਾਏਗੀ, ਮੁਸ਼ਕਲ ਹੋ ਜਾਏਗੀ। ਵਿਕਾਸ ਬੱਗਾ ਦੀ ਜਿਹੜੀ ਇਹਨਾਂ ਨੇ ਬੜੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ ਉਸ ਨੌਜਵਾਨ ਸਾਥੀ ਦਾ, ਉਹਦੇ ਤੇ ਦੁੱਖ ਦਾ ਪ੍ਰਗਟਾਵਾ ਕਰਦੇ ਆ। ਅੱਜ ਡੀਸੀ ਸਾਹਿਬ ਕੋਲ ਆਏ ਸੀਗੇ, ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਤੇ ਅਲੱਗ-ਅਲੱਗ ਸੰਸਥਾਵਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਸਾਰੇ ਸੀਨੀਅਰ ਸਾਥੀ ਇੱਥੇ ਮੌਜੂਦ ਸੀ। ਉਹਨਾਂ ਦੀ ਧਰਮ ਪਤਨੀ ਨੂੰ, ਛੋਟੇ ਬੱਚੇ ਨੇ ਉਹਨਾਂ ਦੇ, ਨੌਕਰੀ ਦੇਣੀ ਚਾਹੀਦੀ ਹੈ ਤੇ ਜਿਹੜੇ ਕਾਤਲ ਨੇ ਨਾ ਸਿਰਫ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਬਲਕਿ ਇਹ ਵੀ ਵੇਖਣਾ ਚਾਹੀਦਾ ਵੀ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਦੁਬਾਰਾ ਤੋਂ ਅੱਗ ਲਾਉਣਾ ਚਾਹੁੰਦੀਆਂ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਾ ਜਿਨ੍ਹਾਂ ਨੂੰ ਚੰਗਾ ਨਹੀਂ ਲੱਗ ਰਿਹਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਾਰੇ ਸਮਾਜ ਨੂੰ, ਕਿ ਡਟ ਕੇ ਗਲਤ ਨੂੰ ਗਲਤ ਕਹਿਣਾ ਸਿੱਖੋ। ਗਲਤ ਕਿਸੇ ਨਾਲ ਵੀ ਹੋ ਸਕਦਾ। ਅਗਰ ਅਸੀਂ ਗਲਤ ਦਾ ਸਮੇਂ ਤੇ ਵਿਰੋਧ ਕਰਾਂਗੇ ਤੇ ਸਮਾਜ ਦੇ ਵਿੱਚ ਅਸੀਂ ਇਹ ਸਬੂਤ ਦਿਆਂਗੇ ਕਿ ਸਾਡੀ ਜ਼ਮੀਰ ਵੀ ਜਿੰਦਾ ਤੇ ਅਸੀਂ ਵੀ ਜਿੰਦਾ ਹੈਗੇ ਹਾਂ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅੱਜ ਦਾ ਜੋ ਪ੍ਰੋਟੈਸਟ ਕੀਤਾ ਜਾ ਰਿਹਾ।
ਹਾਂਜੀ, ਮੈਂ ਬਿੰਦੀਆ ਭਾਰਤੀ ਜਨਤਾ ਪਾਰਟੀ ਵੱਲੋਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਔਰ ਖਾਸ ਕਰਕੇ ਹਿੰਦੂ ਸਮਾਜ ਦੇ ਨਾਲ ਬਿਲੋਂਗ ਕਰਦੀ ਹਾਂ। ਅੱਜ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਅੱਜ ਅਮਨ ਔਰ ਸ਼ਾਂਤੀ ਵਾਲਾ ਜਿਹੜਾ ਨਾ ਸਿਸਟਮ, ਉਹ ਭੰਗ ਹੁੰਦਾ ਦੇਖ ਰਹੇ ਹਾਂ। ਤਕਰੀਬਨ ਹੀ ਹਰ ਜਗ੍ਹਾ ਤੇ ਕਿਤੇ ਨਾ ਕਿਤੇ ਕਤਲ, ਕਿਤੇ ਨਾ ਕਿਤੇ ਚੋਰੀਆਂ ਦੀ ਵਾਰਦਾਤਾਂ ਹੁੰਦੀਆਂ ਆ ਰਹੀਆਂ ਨੇ। ਇਹ ਸਾਡਾ ਜਿਹੜਾ ਅੱਜ ਇਹ ਕਿੱਡੀ ਵੱਡੀ ਮੰਦਭਾਗੀ ਗੱਲ ਹੈ, ਕਿੱਡੀ ਵੱਡੀ ਮੰਦਭਾਗੀ ਗੱਲ ਹੈ ਕਿ ਮਹਿਜ ਮੇਰੇ ਖਿਆਲ ਕਿੰਨੀ ਏਜ ਆ ਉਹਨਾਂ ਦੀ ਭਈਆ ਦੀ, ਜਿਹਨੇ 35 ਈਅਰ ਓਲਡ, ਮਤਲਬ ਦੋ ਬੱਚੀਆਂ ਦੇ ਬਾਪ, ਛੋਟੀ ਛੋਟੀ ਬੱਚੀਆਂ ਉਹਨਾਂ ਦੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਦੇ ਪਿੱਛੇ। ਮੈਨੂੰ ਤੇ ਅੱਜ ਤੱਕ ਸਮਝ ਨਹੀਂ ਆਈ। ਪਿੱਛੇ ਕੱਲ੍ਹ ਦੀ ਗੱਲ ਹੈ, ਪੰਡੋਰੀ 'ਚ ਵੀ ਇੱਕ ਕਤਲ ਹੋਇਆ। ਇਹ ਹੋ ਕੀ ਰਿਹਾ ਸਾਡੇ ਪੰਜਾਬ ਦੇ ਹਾਲਾਤ? ਅੱਜ ਤੱਕ ਕਦੀ ਲੱਗਾ ਨਹੀਂ ਸੀ ਕਿ ਇਹ ਹਾਲਾਤ ਹੋਣਗੇ, ਪਰ ਅੱਜ ਸ਼ਰਮ ਆਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਇੱਥੋਂ ਦੇ ਸਿਸਟਮ ਨੂੰ, ਕਿ ਅੱਜ ਉਹ ਸੁੱਤੀ ਪਈ ਹੈ। ਸੋ ਮੈਂ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਕਰਦੀ ਹਾਂ ਕਿ ਸਾਡੇ ਬੱਗਾ ਜੀ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਸਾਡੇ ਪੰਜਾਬ ਦਾ ਜਿਹੜਾ ਅਮਨ ਔਰ ਕਾਨੂੰਨ ਦੀ ਵਿਵਸਥਾ ਨੂੰ ਥੋੜਾ ਠੀਕ ਕਰਨਾ ਚਾਹੀਦਾ। ਜੈ ਹਿੰਦ, ਜੈ ਭਾਰਤ।